ਸਤਿ ਸ਼੍ਰੀ ਅਕਾਲ, Ajit WebTV ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਰਮਜੀਤ ਕੌਰ ਸੈਣੀ। ਦੇਸ਼ ਦੇ ਵਿੱਚ LOK SABHA ਚੋਣਾਂ ਦੋ ਹਜ਼ਾਰ ਉੱਨੀ ਦਾ ਸ਼ੰਖਨਾਦ ਵੱਜ ਚੁੱਕਾ ਹੈ। ਇਹਨਾਂ ਚੋਣਾਂ ਦੇ ਮੱਦੇਨਜ਼ਰ ਦੇਸ਼ ਦੀ ਸਿਆਸਤ ਗਰਮ ਹੈ ਤੇ ਹਰ ਸਿਆਸੀ ਪਾਰਟੀ ਦਾ ਐਲਾਨਿਆ ਹੋਇਆ ਤੇ ਸੰਭਾਵੀ ਉਮੀਦਵਾਰ ਸਰਗਰਮ ਹੈ। ਬੇਸ਼ੱਕ ਇਹਨਾਂ ਚੋਣਾਂ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਦੀ ਚੋਣ ਹੋਣੀ ਹੈ, ਲੇਕਿਨ ਦੇਸ਼ ਦੇ ਉਨੱਤੀ ਰਾਜਾਂ ਅਤੇ ਸੱਤ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚੋਂ ਜਨਤਾ ਦੇ ਕੁੱਲ ਪੰਜ ਸੌ ਤਰਤਾਲੀ ਨੁਮਾਇੰਦੇ ਚੁਣ ਕੇ LOK SABHA ਵਿੱਚ ਜਾਣੇ ਨੇ। ਇਹ ਉਹੀ ਨੁਮਾਇੰਦੇ ਹੋਣੇ ਨੇ ਜਿਨ੍ਹਾਂ ਦੇ ਹੱਥ ਦੇਸ਼ ਦਾ ਪੰਜ ਸਾਲ ਦਾ ਭਵਿੱਖ ਹੋਣਾ ਹੈ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਓ ਸ਼ੁਰੂਆਤ ਕਰਦੇ ਹਾਂ ਪ੍ਰੋਗਰਾਮ LOK SABHA ਚੋਣਾਂ ਦੋ ਹਜ਼ਾਰ ਉੱਨੀ, ਕੁਝ ਛੋਟੀਆਂ ਕੁਝ ਵੱਡੀਆਂ ਰੋਚਕ ਗੱਲਾਂ ਦੀ। ਇਸ ਪ੍ਰੋਗਰਾਮ ਦੇ ਤਹਿਤ ਅਸੀਂ ਤੁਹਾਨੂੰ LOK SABHA ਚੋਣਾਂ ਦੇ ਸੰਬੰਧੀ ਕੁਝ ਵੱਡੀਆਂ ਕੁਝ ਛੋਟੀਆਂ ਰੋਚਕ ਗੱਲਾਂ ਤੇ ਜਾਣਕਾਰੀਆਂ ਬਾਰੇ ਜਾਣੂ ਕਰਵਾਵਾਂਗੇ। ਸੋ ਆਓ ਸ਼ੁਰੂਆਤ ਕਰਦੇ ਹਾਂ ਪਹਿਲੇ ਭਾਗ ਦੀ, ਜਿਸ ਦੇ ਤਹਿਤ ਅਸੀਂ ਤੁਹਾਨੂੰ ਦੱਸਾਂਗੇ ਭਾਰਤ ਦੇਸ਼ ਦੇ LOK SABHA ਚੋਣਾਂ ਦੇ ਇਤਿਹਾਸ ਤੇ ਇਹਦੇ ਪਿਛੋਕੜ ਬਾਰੇ। ਸੋ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਭਾਰਤ ਦੇਸ਼ ਦੇ ਵਿੱਚ LOK SABHA ਚੋਣਾਂ ਉੱਨੀ ਸੌ ਇਕਵੰਜਾ ਤੋਂ ਬਵੰਜਾ ਵਿਚਕਾਰ ਹੋਈਆਂ ਸਨ। ਉਸ ਸਮੇਂ LOK SABHA ਵਿੱਚ ਕੁੱਲ ਚਾਰ ਸੌ ਉਨਾਨਵੇਂ ਸੀਟਾਂ ਤੇ ਚੋਣਾਂ ਹੋਈਆਂ ਸਨ, ਜਿਨ੍ਹਾਂ ਵਿੱਚੋਂ ਤਿੰਨ ਸੌ ਚੌਂਹਠ ਸੀਟਾਂ ਤੇ ਕਾਂਗਰਸ ਪਾਰਟੀ ਨੇ ਜਿੱਤ ਹਾਸਲ ਕੀਤੀ ਅਤੇ ਪਹਿਲੇ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਬਣੇ ਸਨ। ਉਸ ਸਮੇਂ ਦੇਸ਼ ਦੇ ਕੁੱਲ ਸਤਾਰਾਂ ਇਸ਼ਾਰੀਆ ਤਿੰਨ ਕਰੋੜ ਵੋਟਰਾਂ ਨੇ ਵੋਟ ਪਾਈ ਸੀ। ਦੂਸਰੀਆਂ LOK SABHA ਚੋਣਾਂ ਉੱਨੀ ਸੌ ਸਤਵੰਜਾ ਵਿੱਚ ਹੋਈਆਂ ਸਨ। ਉਸ ਸਮੇਂ ਕੁੱਲ ਚਾਰ ਸੌ ਚੁਰਾਨਵੇਂ ਸੀਟਾਂ ਤੇ ਵੋਟਾਂ ਹੋਈਆਂ ਅਤੇ ਦੁਬਾਰਾ ਕਾਂਗਰਸ ਪਾਰਟੀ ਨੇ ਤਿੰਨ ਸੌ ਇਕਹੱਤਰ ਸੀਟਾਂ ਜਿੱਤ ਕੇ ਸਰਕਾਰ ਬਣਾਈ। ਇਸ ਤੋਂ ਬਾਅਦ ਫਿਰ ਪੰਡਿਤ ਜਵਾਹਰ ਲਾਲ ਨਹਿਰੂ ਨੇ ਪ੍ਰਧਾਨ ਮੰਤਰੀ ਦਾ ਪਦਭਾਰ ਸੰਭਾਲਦਿਆਂ ਦੇਸ਼ ਦੀ ਅਗਵਾਈ ਕੀਤੀ ਸੀ। ਤੀਸਰੀਆਂ LOK SABHA ਚੋਣਾਂ ਉੱਨੀ ਸੌ ਬਾਹਠ ਵਿੱਚ ਹੋਈਆਂ ਸਨ। ਫਿਰ ਤੋਂ ਚਾਰ ਸੌ ਚੁਰਾਨਵੇਂ ਸੀਟਾਂ ਤੇ VOTING ਤੋਂ ਬਾਅਦ ਤਿੰਨ ਸੌ ਇਕਾਹਠ ਸੀਟਾਂ ਤੇ ਜਿੱਤ ਹਾਸਿਲ ਕਰਕੇ ਕਾਂਗਰਸ ਸੱਤਾ ਵਿੱਚ ਆਈ ਅਤੇ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਪ੍ਰਧਾਨ ਮੰਤਰੀ ਬਣਾਇਆ ਗਿਆ। ਲੇਕਿਨ ਉੱਨੀ ਸੌ ਚੌਂਹਠ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਦੀ ਮੌਤ ਤੋਂ ਬਾਅਦ ਉੱਨੀ ਸੌ ਚੌਂਹਠ ਵਿੱਚ ਗੁਲਜ਼ਾਰੀ ਲਾਲ ਨੰਦਾ ਨੂੰ ਇੰਟਰਿਮ ਪ੍ਰਧਾਨ ਮੰਤਰੀ ਬਣਾਇਆ ਗਿਆ। ਚੌਥੀਆਂ LOK SABHA ਚੋਣਾਂ ਉੱਨੀ ਸੌ ਸਤਾਹਠ ਵਿੱਚ ਹੋਈਆਂ ਸਨ। ਇਸ ਸਮੇਂ ਤੱਕ ਦੇਸ਼ ਵਿੱਚ ਵੋਟਰਾਂ ਦੀ ਸੰਖਿਆ ਪੱਚੀ ਕਰੋੜ ਹੋ ਚੁੱਕੀ ਸੀ। ਇੰਦਰਾ ਗਾਂਧੀ ਦੀ ਅਗਵਾਈ ਵਿੱਚ ਕਾਂਗਰਸ ਨੇ ਚੌਥੀ ਵਾਰ LOK SABHA ਚੋਣਾਂ ਵਿੱਚ ਜਿੱਤ ਹਾਸਿਲ ਕੀਤੀ। ਇਸ ਸਮੇਂ LOK SABHA ਦੀਆਂ ਪੰਜ ਸੌ ਵੀਹ ਸੀਟਾਂ ਹੋ ਚੁੱਕੀਆਂ ਸਨ, ਜਿਨ੍ਹਾਂ ਵਿੱਚੋਂ ਕਾਂਗਰਸ ਨੇ ਦੋ ਸੌ ਤਰਾਸੀ ਸੀਟਾਂ ਤੇ ਜਿੱਤ ਹਾਸਿਲ ਕੀਤੀ ਸੀ। ਇਸ ਤਰ੍ਹਾਂ ਦੇਸ਼ ਵਿੱਚ ਚੌਥੀ ਵਾਰ ਪ੍ਰਧਾਨ ਮੰਤਰੀ ਕਾਂਗਰਸ ਪਾਰਟੀ ਵੱਲੋਂ ਇੰਦਰਾ ਗਾਂਧੀ ਨੂੰ ਬਣਾਇਆ ਗਿਆ। ਪੰਜਵੀਆਂ LOK SABHA ਚੋਣਾਂ ਉੱਨੀ ਸੌ ਇਕਹੱਤਰ ਵਿੱਚ ਹੋਈਆਂ ਸਨ। ਇਹ ਪਹਿਲੀ ਵਾਰ ਸੀ ਜਦੋਂ ਕਾਂਗਰਸ ਦੀ ਅਗਵਾਈ ਕਰਨ ਵਾਲੀ ਇੰਦਰਾ ਗਾਂਧੀ ਕਾਂਗਰਸ ਤੋਂ ਦੂਰ ਹੋ ਗਈ ਸੀ। ਉਹਨਾਂ ਦੀ ਪਾਰਟੀ ਨੇ ਪੰਜ ਸੌ ਅਠਾਰਾਂ ਵਿੱਚੋਂ ਤਿੰਨ ਸੌ ਬਵੰਜਾ ਸੀਟਾਂ ਹਾਸਲ ਕੀਤੀਆਂ ਸਨ, ਜਦਕਿ ਮੋਰਾਰਜੀ ਦੇਸਾਈ ਅਧੀਨ ਕਾਂਗਰਸ ਦੇ ਦੂਜੇ ਧੜੇ ਨੂੰ ਕੇਵਲ ਸੋਲਾਂ ਸੀਟਾਂ ਹੀ ਮਿਲੀਆਂ ਸਨ। ਇਸ ਤਰ੍ਹਾਂ ਇੰਦਰਾ ਗਾਂਧੀ ਫਿਰ ਤੋਂ ਦੇਸ਼ ਦੀ ਪ੍ਰਧਾਨ ਮੰਤਰੀ ਬਣੀ। ਇਸ ਸਮੇਂ ਉੱਨੀ ਸੌ ਪਚੱਤਰ ਵਿੱਚ ਦੇਸ਼ ਵਿੱਚ ਐਮਰਜੈਂਸੀ ਲਗਾ ਦਿੱਤੀ ਗਈ ਸੀ, ਜਿਸ ਦਾ ਉਸ ਸਮੇਂ ਦੇਸ਼ ਦੀ ਰਾਜਨੀਤੀ ਤੇ ਵੱਡਾ ਪ੍ਰਭਾਵ ਪਿਆ ਸੀ।
ਛੇਵੀਆਂ ਲੋਕ ਸਭਾ ਚੋਣਾਂ ਉੱਨੀ ਸੌ ਸਤੱਤਰ ਵਿੱਚ ਹੋਈਆਂ ਸਨ। ਦੇਸ਼ ਵਿੱਚ ਐਮਰਜੈਂਸੀ ਤੋਂ ਬਾਅਦ ਇਹ ਪਹਿਲੀ ਚੋਣ ਸੀ। ਭਾਰਤੀ ਲੋਕ ਦਲ, ਜਿਸ ਨੂੰ ਭਾਰਤੀ ਜਨਤਾ ਪਾਰਟੀ ਵੀ ਕਹਿੰਦੇ ਸਨ, ਇਹਨਾਂ ਵੱਲੋਂ ਇਹਨਾਂ ਚੋਣਾਂ ਦੇ ਵਿੱਚ ਬੀ ਐਲ ਡੀ ਚਿੰਨ੍ਹ ਤੇ ਚੋਣ ਲੜੀ ਗਈ ਸੀ। ਇਸ ਦਲ ਵੱਲੋਂ ਪਹਿਲੀ ਵਾਰ ਕਾਂਗਰਸ ਨੂੰ ਹਰਾ ਕੇ ਦੇਸ਼ ਦੀ ਸੱਤਾ ਵਿੱਚ ਸਰਕਾਰ ਬਣਾਈ ਗਈ। ਉਸ ਸਮੇਂ ਲੋਕ ਸਭਾ ਦੀਆਂ ਪੰਜ ਸੌ ਬਤਾਲੀ ਸੀਟਾਂ ਵਿੱਚੋਂ ਬੀ ਐਲ ਡੀ ਭਾਰਤੀ ਜਨਤਾ ਪਾਰਟੀ ਨੇ ਦੋ ਸੌ ਪਚਾਨਵੇਂ ਸੀਟਾਂ ਜਿੱਤੀਆਂ ਸਨ ਅਤੇ ਕਾਂਗਰਸ ਦੇ ਹਿੱਸੇ ਸਿਰਫ ਇੱਕ ਸੌ ਚੁਰੰਜਾ ਸੀਟਾਂ ਹੀ ਆਈਆਂ। ਇਸ ਤੋਂ ਬਾਅਦ ਮੋਰਾਰਜੀ ਦੇਸਾਈ ਨੂੰ ਪ੍ਰਧਾਨ ਮੰਤਰੀ ਬਣਾਇਆ ਗਿਆ। ਮੋਰਾਰਜੀ ਦੇਸਾਈ ਉੱਨੀ ਸੌ ਸਤੱਤਰ ਤੋਂ ਲੈ ਕੇ ਉੱਨੀ ਸੌ ਉਨਾਸੀ ਤੱਕ ਹੀ ਪ੍ਰਧਾਨ ਮੰਤਰੀ ਰਹੇ, ਕਿਉਂਕਿ ਜਨਤਾ ਗੱਠਜੋੜ ਦੀਆਂ ਦੋ ਪਾਰਟੀਆਂ ਨੇ ਉੱਨੀ ਸੌ ਉਨਾਸੀ ਵਿੱਚ ਇਸ ਨੂੰ ਖਤਮ ਕਰ ਦਿੱਤਾ ਅਤੇ ਚਰਨ ਸਿੰਘ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਗਿਆ। ਉਹਨਾਂ ਦਾ ਸੇਵਾਕਾਲ ਉੱਨੀ ਸੌ ਉਨਾਸੀ ਤੋਂ ਉੱਨੀ ਸੌ ਅੱਸੀ ਤੱਕ ਰਿਹਾ। ਸੱਤਵੀਆਂ ਲੋਕ ਸਭਾ ਚੋਣਾਂ ਉੱਨੀ ਸੌ ਅੱਸੀ ਵਿੱਚ ਹੋਈਆਂ ਸਨ। ਭਾਰਤੀ ਜਨਤਾ ਪਾਰਟੀ ਦੇ ਅਸਫਲ ਤਜਰਬੇ ਤੋਂ ਬਾਅਦ ਉੱਨੀ ਸੌ ਅੱਸੀ ਦੀਆਂ ਲੋਕ ਸਭਾ ਚੋਣਾਂ ਵਿੱਚ ਇੰਦਰਾ ਗਾਂਧੀ ਦੀ ਅਗਵਾਈ ਵਿੱਚ ਕਾਂਗਰਸ ਸਰਕਾਰ ਮੁੜ ਸੱਤਾ ਵਿੱਚ ਆਈ। ਲੋਕ ਸਭਾ ਦੀਆਂ ਪੰਜ ਸੌ ਉਨੱਤੀ ਵਿੱਚੋਂ ਤਿੰਨ ਸੌ ਤਰਵੰਜਾ ਸੀਟਾਂ ਜਿੱਤ ਕੇ ਕਾਂਗਰਸ ਨੇ ਸੱਤਾ ਵਿੱਚ ਵਾਪਸੀ ਕੀਤੀ। ਅੱਠਵੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਨੇ ਪੰਜ ਸੌ ਚੌਦਾਂ ਸੀਟਾਂ ਵਿੱਚੋਂ ਚਾਰ ਸੌ ਚਾਰ ਸੀਟਾਂ ਜਿੱਤੀਆਂ, ਜਦਕਿ ਉਸ ਸਮੇਂ ਭਾਜਪਾ ਦੇ ਹੱਥ ਸਿਰਫ ਦੋ ਸੀਟਾਂ ਹੀ ਆਈਆਂ। ਇਸ ਤਰ੍ਹਾਂ ਅੱਠਵੀਂ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਤੋਂ ਬਾਅਦ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਬਣੇ। ਨੌਵੀਆਂ ਲੋਕ ਸਭਾ ਚੋਣਾਂ ਉੱਨੀ ਸੌ ਉਨਾਨਵੇਂ ਵਿੱਚ ਹੋਈਆਂ, ਲੇਕਿਨ ਇਹਨਾਂ ਚੋਣਾਂ ਵਿੱਚ ਕਿਸੇ ਵੀ ਪਾਰਟੀ ਨੂੰ ਬਹੁਮਤ ਹਾਸਿਲ ਨਹੀਂ ਹੋਈ। ਲੋਕ ਸਭਾ ਦੀਆਂ ਕੁੱਲ ਪੰਜ ਸੌ ਉਨੱਤੀ ਸੀਟਾਂ ਵਿੱਚੋਂ ਕਾਂਗਰਸ ਦੇ ਹਿੱਸੇ ਇੱਕ ਸੌ ਸਤਾਨਵੇਂ, ਜਨਤਾ ਦਲ ਦੇ ਕੋਲ ਇੱਕ ਸੌ ਤਰਤਾਲੀ ਅਤੇ ਭਾਜਪਾ ਨੇ ਪਚਾਸੀ ਸੀਟਾਂ ਹੀ ਜਿੱਤੀਆਂ। ਅਜਿਹੇ ਵਿੱਚ ਜਨਤਾ ਦਲ ਨੇ ਨੈਸ਼ਨਲ ਫਰੰਟ ਦੀ ਸਰਕਾਰ ਬਣਾਈ ਅਤੇ ਭਾਜਪਾ ਅਤੇ ਖੱਬੇ ਪੱਖੀਆਂ ਦੇ ਬਾਹਰੋਂ ਹਮਾਇਤ ਕੀਤੀ। ਸੋ ਵਿਸ਼ਵਨਾਥ ਪ੍ਰਤਾਪ ਸਿੰਘ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਬਣਾਇਆ ਗਿਆ। ਲੇਕਿਨ ਜਨਤਾ ਦਲ ਵਿੱਚ ਉਹਨਾਂ ਦੇ ਵਿਰੋਧੀ ਚੰਦਰ ਸ਼ੇਖਰ ਉੱਨੀ ਸੌ ਨੱਬੇ ਵਿੱਚ ਉਹਨਾਂ ਤੋਂ ਦੂਰ ਹੋ ਗਏ ਅਤੇ ਸਮਾਜਵਾਦੀ ਪਾਰਟੀ ਦਾ ਗਠਨ ਕੀਤਾ। ਨਤੀਜੇ ਵਜੋਂ ਵੀ ਪੀ ਸਿੰਘ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਹਟਾਉਣਾ ਪਿਆ। ਸੋ ਉੱਨੀ ਸੌ ਨੱਬੇ ਤੋਂ ਬਾਅਦ ਕਾਂਗਰਸ ਦੇ ਬਾਹਰੀ ਸਮਰਥਨ ਦੇ ਨਾਲ ਚੰਦਰ ਸ਼ੇਖਰ ਪ੍ਰਧਾਨ ਮੰਤਰੀ ਬਣੇ। ਦਸਵੀਆਂ ਲੋਕ ਸਭਾ ਚੋਣਾਂ ਉੱਨੀ ਸੌ ਇਕਿਆਨਵੇਂ ਵਿੱਚ ਹੋਈਆਂ ਸਨ। ਰਾਜੀਵ ਗਾਂਧੀ ਦੀ ਹੱਤਿਆ ਤੋਂ ਬਾਅਦ ਇਹਨਾਂ ਚੋਣਾਂ ਵਿੱਚ ਕਾਂਗਰਸ ਦੋ ਸੌ ਬੱਤੀ ਸੀਟਾਂ ਤੇ ਸਭ ਤੋਂ ਵੱਡੀ ਪਾਰਟੀ ਦੇ ਰੂਪ ਵਿੱਚ ਉੱਭਰੀ, ਜਦਕਿ ਭਾਜਪਾ ਦੇ ਕੋਲ ਪੰਜ ਸੌ ਇੱਕੀ ਵਿੱਚੋਂ ਮਹਿਜ਼ ਇੱਕ ਸੌ ਵੀਹ ਸੀਟਾਂ ਹੀ ਆਈਆਂ। ਸੋ ਪੀ ਵੀ ਨਰਸਿਮਹਾ ਰਾਓ, ਜੋ ਕਿ ਘੱਟ ਗਿਣਤੀ ਸਰਕਾਰ ਦੀ ਅਗਵਾਈ ਕਰਦੇ ਸਨ ਅਤੇ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਕਾਬਜ਼ ਹੋ ਗਏ। ਗਿਆਰ੍ਹਵੀਆਂ ਲੋਕ ਸਭਾ ਚੋਣਾਂ ਉੱਨੀ ਸੌ ਛਿਆਨਵੇਂ ਵਿੱਚ ਹੋਈਆਂ। ਇਸ ਸਮੇਂ ਤੱਕ ਕਾਂਗਰਸ ਅੰਦਰ ਵੱਖ-ਵੱਖ ਧੜੇ ਬਣ ਗਏ ਸਨ, ਜਿਸ ਨੇ ਭਾਜਪਾ ਨੂੰ ਤਾਕਤ ਬਖਸ਼ੀ। ਇਹਨਾਂ ਚੋਣਾਂ ਦੇ ਨਾਲ ਖੇਤਰੀ ਪਾਰਟੀਆਂ ਦਾ ਉੱਦਮ ਵੀ ਸ਼ੁਰੂ ਹੋਇਆ। ਖੇਤਰੀ ਪਾਰਟੀਆਂ ਨੇ ਇੱਕ ਸੌ ਉਨੱਤੀ ਸੀਟਾਂ ਜਿੱਤੀਆਂ, ਜਿਨ੍ਹਾਂ ਵਿੱਚ ਪ੍ਰਮੁੱਖ T D P, D M K ਅਤੇ ਸ਼ਿਵ ਸੈਨਾ ਸਨ। ਮੌਜੂਦਾ ਪ੍ਰਸੰਗ ਅਨੁਸਾਰ ਰਾਸ਼ਟਰਪਤੀ ਵੱਲੋਂ ਭਾਜਪਾ ਨੂੰ ਸਰਕਾਰ ਬਣਾਉਣ ਲਈ ਕਿਹਾ ਗਿਆ। ਅਜਿਹੇ ਵਿੱਚ ਭਾਜਪਾ ਨੇ ਗੱਠਜੋੜ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਦੂਰ ਨਹੀਂ ਜਾ ਸਕੇ ਅਤੇ ਅਟਲ ਬਿਹਾਰੀ ਵਾਜਪਾਈ ਨੂੰ ਤੇਰਾਂ ਦਿਨਾਂ ਵਿੱਚ ਹੀ ਪ੍ਰਧਾਨ ਮੰਤਰੀ ਦੇ ਤੌਰ ਤੋਂ ਅਸਤੀਫਾ ਦੇਣਾ ਪਿਆ। ਲੋਕ ਸਭਾ ਵਿੱਚ ਉਹਨਾਂ ਦਾ ਅਸਤੀਫਾ ਭਾਸ਼ਣ ਅੱਜ ਵੀ ਮਸ਼ਹੂਰ ਹੈ। ਇਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਸਰਕਾਰ ਬਣਾਉਣ ਤੋਂ ਇਨਕਾਰ ਕਰ ਦਿੱਤਾ, ਪਰ ਜਨਤਾ ਦਲ ਅਤੇ ਹੋਰ ਛੋਟੀਆਂ ਪਾਰਟੀਆਂ ਨੂੰ ਯੂਨਾਈਟਿਡ ਫਰੰਟ ਵਿੱਚ ਸ਼ਾਮਲ ਕਰਨ ਲਈ ਬਾਹਰੋਂ ਸਹਾਇਤਾ ਦੇਣ ਦਾ ਫੈਸਲਾ ਕੀਤਾ ਅਤੇ ਐਚ ਡੀ ਦੇਵਗੌੜਾ ਨੂੰ ਪ੍ਰਧਾਨ ਮੰਤਰੀ ਬਣਾਇਆ ਗਿਆ। ਲੇਕਿਨ ਜਨਤਾ ਦਲ ਦੇ ਅੰਦਰਲੇ ਮਤਭੇਦਾਂ ਨੂੰ ਲੈ ਕੇ ਲੰਮੇ ਸਮੇਂ ਤੱਕ ਭਾਈਵਾਲੀ ਨਹੀਂ ਚੱਲੀ, ਜੋ ਕਿ ਮਹਿਜ਼ ਅਠਾਰਾਂ ਮਹੀਨਿਆਂ ਤੱਕ ਹੀ ਪ੍ਰਧਾਨ ਮੰਤਰੀ ਰਹੇ। ਇਸ ਤੋਂ ਬਾਅਦ ਆਈ ਕੇ ਗੁਜਰਾਲ ਇਸ ਤੋਂ ਬਾਅਦ ਆਈ ਕੇ ਗੁਜਰਾਲ ਨੂੰ ਪ੍ਰਧਾਨ ਮੰਤਰੀ ਦਾ ਪਦਭਾਰ ਸੰਭਾਲਿਆ ਗਿਆ, ਜੋ ਕਿ ਉੱਨੀ ਸੌ ਸਤਾਨਵੇਂ ਤੋਂ ਉੱਨੀ ਸੌ ਅਠਾਨਵੇਂ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਰਹੇ। ਬਾਰ੍ਹਵੀਆਂ ਲੋਕ ਸਭਾ ਚੋਣਾਂ ਉੱਨੀ ਸੌ ਅਠਾਨਵੇਂ ਵਿੱਚ ਹੋਈਆਂ। ਇਹਨਾਂ ਚੋਣਾਂ ਦੇ ਵਿੱਚ ਭਾਜਪਾ ਨੇ ਪੰਜ ਸੌ ਤਰਤਾਲੀ ਸੀਟਾਂ ਵਿੱਚੋਂ ਇੱਕ ਸੌ ਬਿਆਸੀ ਸੀਟਾਂ ਜਿੱਤੀਆਂ, ਜਦਕਿ ਕਾਂਗਰਸ ਦੇ ਹਿੱਸੇ ਇੱਕ ਸੌ ਇਕਤਾਲੀ ਸੀਟਾਂ ਅਤੇ ਖੇਤਰੀ ਪਾਰਟੀਆਂ ਦੇ ਹਿੱਸੇ ਇੱਕ ਸੌ ਇੱਕ ਸੀਟਾਂ ਆਈਆਂ। ਭਾਜਪਾ ਨੇ ਹੋਰ ਖੇਤਰੀ ਪਾਰਟੀਆਂ ਨਾਲ ਰਾਸ਼ਟਰੀ ਜਮਹੂਰੀ ਗੱਠਜੋੜ, ਜਿਸ ਨੂੰ ਕਿ ਐਨ ਡੀ ਏ ਦਾ ਨਾਂ ਦਿੱਤਾ ਗਿਆ, ਇਸ ਦਾ ਗਠਨ ਕੀਤਾ ਅਤੇ ਅਟਲ ਬਿਹਾਰੀ ਵਾਜਪਾਈ ਨੂੰ ਦੂਜੀ ਵਾਰ ਪ੍ਰਧਾਨ ਮੰਤਰੀ ਵਜੋਂ ਸਹੁੰ ਚੁਕਾਈ ਗਈ। ਲੇਕਿਨ ਉਹਨਾਂ ਦੀ ਸਰਕਾਰ ਲੰਮੇ ਸਮੇਂ ਤੱਕ ਨਹੀਂ ਰਹੀ ਅਤੇ ਤੇਰਾਂ ਮਹੀਨਿਆਂ ਬਾਅਦ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਤੇਰ੍ਹਵੀਆਂ ਲੋਕ ਸਭਾ ਚੋਣਾਂ ਉੱਨੀ ਸੌ ਨੜਿਨਵੇਂ ਵਿੱਚ ਹੋਈਆਂ। ਇਹਨਾਂ ਚੋਣਾਂ ਵਿੱਚ ਫਿਰ ਤੋਂ ਭਾਜਪਾ ਦੀ ਇੱਕ ਸੌ ਬਿਆਸੀ ਸੀਟਾਂ ਨਾਲ ਜਿੱਤ ਹੋਈ ਅਤੇ ਕਾਂਗਰਸ ਹਿੱਸੇ ਇੱਕ ਸੌ ਚੌਦਾਂ ਅਤੇ ਖੇਤਰੀ ਪਾਰਟੀਆਂ ਦੇ ਹਿੱਸੇ ਇੱਕ ਸੌ ਅਠਵੰਜਾ ਸੀਟਾਂ ਆਈਆਂ। ਫਿਰ ਤੋਂ ਅਟਲ ਬਿਹਾਰੀ ਵਾਜਪਾਈ ਨੂੰ ਤੀਜੀ ਵਾਰ ਪ੍ਰਧਾਨ ਮੰਤਰੀ ਵਜੋਂ ਸਹੁੰ ਚੁਕਾਈ ਗਈ। ਇਹ ਪਹਿਲੀ ਵਾਰ ਸੀ ਕਿ ਭਾਜਪਾ ਗੱਠਜੋੜ ਪੰਜ ਸਾਲ ਦੀ ਮਿਆਦ ਤੱਕ ਚੱਲਿਆ। ਚੌਦਵੀਆਂ ਲੋਕ ਸਭਾ ਚੋਣਾਂ ਦੋ ਹਜ਼ਾਰ ਚਾਰ ਵਿੱਚ ਹੋਈਆਂ। ਇਹਨਾਂ ਚੋਣਾਂ ਵਿੱਚ ਕਾਂਗਰਸ ਨੇ ਇੱਕ ਸੌ ਪੰਤਾਲੀ ਸੀਟਾਂ ਤੇ ਭਾਜਪਾ ਨੂੰ ਇੱਕ ਸੌ ਅਠੱਤੀ ਸੀਟਾਂ ਮਿਲੀਆਂ ਅਤੇ ਖੇਤਰੀ ਪਾਰਟੀਆਂ ਨੂੰ ਇਹਨਾਂ ਚੋਣਾਂ ਵਿੱਚ ਇੱਕ ਸੌ ਉਨਾਹਠ ਸੀਟਾਂ ਮਿਲੀਆਂ। ਅਜਿਹੇ ਵਿੱਚ ਕਾਂਗਰਸ ਨੇ ਦੂਜੀਆਂ ਪਾਰਟੀਆਂ ਅਤੇ ਖੱਬੇ ਪੱਖੀ ਪਾਰਟੀਆਂ ਦੇ ਸਹਿਯੋਗ ਦੇ ਨਾਲ ਸੰਯੁਕਤ ਪ੍ਰਗਤੀਸ਼ੀਲ ਗੱਠਜੋੜ ਯੂਪੀਏ ਦਾ ਗਠਨ ਕੀਤਾ। ਸੋਨੀਆ ਗਾਂਧੀ ਨੇ ਆਪਣੇ ਵਿਦੇਸ਼ੀ ਮੂਲ ਦੇ ਵਿਵਾਦ ਵਿੱਚ ਪ੍ਰਧਾਨ ਮੰਤਰੀ ਬਣਨ ਤੋਂ ਇਨਕਾਰ ਕਰ ਦਿੱਤਾ ਅਤੇ ਸਰਦਾਰ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਚੁਣਿਆ ਗਿਆ। ਪੰਦਰਵੀਆਂ ਲੋਕ ਸਭਾ ਚੋਣਾਂ ਦੋ ਹਜ਼ਾਰ ਨੌ ਵਿੱਚ ਹੋਈਆਂ, ਜਿਨ੍ਹਾਂ ਵਿੱਚ ਫਿਰ ਤੋਂ ਕਾਂਗਰਸ ਨੇ ਦੋ ਸੌ ਛੇ ਸੀਟਾਂ ਜਿੱਤ ਕੇ ਸਰਕਾਰ ਬਣਾਈ ਅਤੇ ਡਾਕਟਰ ਮਨਮੋਹਨ ਸਿੰਘ ਨੂੰ ਦੂਜੀ ਵਾਰ ਪ੍ਰਧਾਨ ਮੰਤਰੀ ਬਣਾਇਆ ਗਿਆ। ਇਸ ਸਮੇਂ ਸਿਰਫ ਭਾਜਪਾ ਕੋਲ ਇੱਕ ਸੌ ਸੋਲਾਂ ਸੀਟਾਂ ਤੇ ਖੇਤਰੀ ਪਾਰਟੀਆਂ ਕੋਲ ਇੱਕ ਸੌ ਛਿਆਲੀ ਸੀਟਾਂ ਹੀ ਸਨ। ਸੋ ਯੂਪੀਏ ਸਰਕਾਰ ਲਗਾਤਾਰ ਦੂਜੀ ਵਾਰ ਸੱਤਾ ਵਿੱਚ ਆਈ। ਸੋਲ੍ਹਵੀਆਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਦਾਂ ਵਿੱਚ ਹੋਈਆਂ ਅਤੇ ਭਾਜਪਾ ਤੇ ਐਨਡੀਏ ਨੇ ਨਰਿੰਦਰ ਮੋਦੀ ਰੂਪੀ ਪ੍ਰਧਾਨ ਮੰਤਰੀ ਚਿਹਰੇ ਦੀ ਬਦੌਲਤ ਦੋ ਸੌ ਬਿਆਸੀ ਸੀਟਾਂ ਤੇ ਜਿੱਤ ਹਾਸਲ ਕੀਤੀ ਅਤੇ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਵਜੋਂ ਸਹੁੰ ਚੁਕਾਈ ਗਈ। ਇਹਨਾਂ ਚੋਣਾਂ ਦੇ ਵਿੱਚ ਚੁਤਾਲੀ ਸੀਟਾਂ ਦੇ ਨਾਲ ਕਾਂਗਰਸ ਦੀ ਮਾੜੀ ਕਾਰਗੁਜ਼ਾਰੀ ਜੱਗ ਜ਼ਾਹਿਰ ਹੋਈ। ਉੱਨੀ ਸੌ ਚੁਰਾਸੀ ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਸੀ ਕਿ ਇੱਕ ਪਾਰਟੀ ਨੇ ਆਪਣੇ ਆਪ ਵਿੱਚ ਬਹੁਮਤ ਹਾਸਲ ਕੀਤੀ ਹੋਵੇ। ਸਤਾਰਵੀਆਂ ਲੋਕ ਸਭਾ ਚੋਣਾਂ ਜੋ ਕਿ ਹੁਣ ਦੋ ਹਜ਼ਾਰ ਉੱਨੀ ਵਿੱਚ ਹੋਣ ਜਾ ਰਹੀਆਂ ਨੇ, ਇਹਨਾਂ ਚੋਣਾਂ ਦਾ ਇਤਿਹਾਸ ਤੇ ਪਿਛੋਕੜ ਜਾਣਨ ਤੋਂ ਬਾਅਦ ਤੁਹਾਡੀ ਸਭ ਦੀ ਦਿਲਚਸਪੀ ਹੋਰ ਵੀ ਵੱਧ ਗਈ ਹੋਵੇਗੀ। ਸੋ ਨਤੀਜੇ ਤੋਂ ਪਹਿਲਾਂ ਕਿਸੇ ਵੀ ਤਰ੍ਹਾਂ ਦੀਆਂ ਕਿਆਸ ਅਰਾਈਆਂ ਲਗਾਉਣੀਆਂ ਜਾਇਜ਼ ਨਹੀਂ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਤੋਂ ਹਾਜ਼ਰ ਹੋਵਾਂਗੇ ਪ੍ਰੋਗਰਾਮ ਲੋਕ ਸਭਾ ਚੋਣਾਂ ਕੁਝ ਛੋਟੀਆਂ ਕੁਝ ਵੱਡੀਆਂ ਰੋਚਕ ਗੱਲਾਂ ਤੇ ਜਾਣਕਾਰੀਆਂ ਦੇ ਨਾਲ। ਹੁਣ ਮੈਨੂੰ ਪਰਮਜੀਤ ਕੌਰ ਸੈਣੀ ਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ Ajit web ਟੀਵੀ।